ਹਰਜੀਤ ਜੀ ਪੰਜਾਬ ਵਾਲਿਓ ਰਾਤ ਮੈਂ ਤੁਹਾਨੂੰ ਦੱਸਿਆ ਸੀ ਕਿ ਰਾਤ ਨੂੰ 10 ਵਜੇ ਪੁਲਿਸ ਆਉਂਦੀ ਹੈ ਮੇਰੇ ਘਰੇ ਤੇ ਘਰ ਨੂੰ ਘੇਰਾ ਪਾ ਕੇ ਖੜ ਜਾਂਦੇ ਆ ਤੇ ਹੁਣ ਹਲੇ ਥੋੜਾ ਸਮਾਂ ਪਹਿਲਾਂ ਇਦੋਂ ਅੱਧਾ ਪੌਣਾ ਘੰਟਾ ਪਹਿਲਾਂ ਮੇਰੇ ਘਰ ਤੋਂ ਜਾਂਦੇ ਆ ਅੱਜ ਉਹ ਘਟਨਾ ਹੋਈ ਆ ਆਪਾਂ ਸਾਰਿਆਂ ਨੇ ਦੇਖਿਆ ਕਿ ਜਿਹੜਾ ਕੁੰਬੜਾ ਵਾਲਾ ਦੂਜਾ ਮੁੰਡਾ ਜ਼ਖਮੀ ਸੀ ਜਿਹਦੇ ਅੱਖ ਦੇ ਵਿੱਚ ਛੁਰਾ ਮਾਰਿਆ ਗਿਆ ਸੀ ਉਹਦੀ ਅੱਜ ਮੌਤ ਹੋਗੀ ਪੁਲਿਸ ਦਾ ਹਾਰਸੀ ਮੈਨੂੰ ਘਰੇ ਘੇਰ ਲਿਆ ਪੁਲਿਸ ਨੇ ਚਾਰਜਪੇਰੋਂ ਘਰ ਨੂੰ ਘੇਰ ਕੇ ਬੰਦ ਕਰਤਾ ਅੰਦਰ ਨਜ਼ਰਬੰਦ ਕਰਤਾ ਉਧਰੋਂ ਅਮਤੋਜ ਮਾਨ ਦੇ ਅਲੇਦਾਲੇ ਪੁਲਿਸ ਨੇ ਘੇਰਪ ਘਤ ਲਿਆ ਉਧਰੋਂ ਕੁੰਬਣਾ ਪਿੰਡ ਦੇ ਵਿੱਚ ਘੱਟੋ ਘੱਟ ਹਜ਼ਾਰਾਂ ਬੰਦਾ ਪੁਲਿਸ ਦਾ ਲਾ ਕੇ ਕਿਸੇ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਗਿਆ ਕਿਸੇ ਬੰਦੇ ਨੂੰ ਕਿਸੇ ਪੱਤਰਕਾਰ ਨੂੰ ਤਾਂ ਸਿਸਕਾਰ ਮੁੰਡੇ ਦਾ ਕਰਾਤਾ ਜਾਣੇ ਇੱਛੇ ਅਸੀਂ ਇਨਸਾਫ ਲਈ ਬੋਲਾਂਗੇ ਅਸੀਂ ਆਪਣੇ ਹੱਕ ਲਈ ਬੋਲਾਂਗੇ ਅਸੀਂ ਕਿਤੇ ਸਿਸਕਾਰ ਤੇ ਜਾਣਾ ਚਾਹਾਂਗੇ ਤਾਂ ਨਹੀਂ ਜਾਣ ਦਿੱਤਾ ਜਾਊਗਾ ਮੈਂ ਰਾਤ 10 ਵਜੇ ਦਾ ਆਪਦੇ ਘਰੇ ਨਜ਼ਰ ਬੰਦਾ ਤੁਹਾਨੂੰ ਮੈਂ ਰਾਤ ਇੱਕ ਲਾਈਵ ਕੀਤਾ ਵੀਡੀਓ ਪਾਈ ਵੀ ਚੈਨਲਾਂ ਤੇ ਵੀ ਗੱਲ ਚੱਲੀ ਗਈ ਪੂਰੇ ਪੰਜਾਬ 'ਚ ਗੱਲ ਚੱਲੀ ਗਈ ਪੰਜਾਬ ਦੇ ਲੋਕੋ ਘੱਟੋ ਘੱਟ ਤੁਸੀਂ ਉੱਠ ਕੇ ਤਾਂ ਆ ਸਕਦੇ ਸੀ ਯਾਰ ਪਰ ਨਹੀਂ ਅੱਜ ਕਿਸਾਨਾਂ ਦੇ ਉੱਤੇ ਪਿੰਡ ਸ਼ੇਰਗੜ ਜ਼ਿਲ੍ਹਾ ਬਠਿੰਡਾ ਦੇ ਵਿੱਚ ਭਾਰਤੀ ਕਿਸਾਨ ਜੀ ਨਗਰਹਾਹਾਂ ਨੇ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਇਕਵਾਰ ਕੀਤੀਆਂ ਜਾ ਰਹੀਆਂ ਨੇ ਉਹਨੂੰ ਉਹਨਾਂ ਕਿਸਾਨਾਂ ਨੂੰ ਬਿਨਾਂ ਉਹਨਾਂ ਦਾ ਬਣਦਾ ਜਿਹੜਾ ਮੌਜਾ ਬਣਦੇ ਪੈਸੇ ਆ ਜ਼ਮੀਨਾਂ ਦੇ ਉਹ ਬਿਨਾਂ ਦਿੱਤੇ ਤੋਂ ਘੱਟ ਰੇਟ ਦੇ ਕੇ ਜ਼ਮੀਨਾਂ ਨੂੰ ਰੋਕਿਆ ਜਾ ਰਿਹਾ ਦੱਬਿਆ ਜਾ ਰਿਹਾ ਧੱਕੇ ਨਾਲ ਅੱਜ ਉਹਦੇ ਲਈ ਕਿਸਾਨ ਅੱਜ ਪ੍ਰਦਰਸ਼ਨ ਕਰ ਰਹੇ ਸੀ ਰੋਸ ਮੁਜ਼ਾਹਰਾ ਕਰ ਰਹੇ ਸੀ ਅੱਜ ਡਾਂਗਾ ਭਰਾਈਆਂ ਅੱਜ ਉੱਥੇ ਅਥਰੂ ਗੈਂਦਿਆਂ ਗੋਲ ਆਪਣਾ ਗੋਲੇ ਭਰਾਏ ਅੱਜ ਪਾਣੀ ਦੀਆਂ ਬਿਛਾੜਾਂ ਮਾਰੀਆਂ ਅੱਜ ਰਬੜ ਦੀਆਂ ਗੋਲੀਆਂ ਚਲਾਈਆਂ ਜਾਂ ਜਾਂਆਂ ਕਿਸਾਨਾਂ ਦੇ ਉੱਤੇ ਜਿਹੜੀਆਂ ਰਬੜ ਦੀਆਂ ਗੋਲੀਆਂ ਸਿੱਧੀਆਂ ਬਿਛਾੜਾਂ ਪਾਣੀ ਦੀਆਂ ਅਥਰੂ ਗੈਂਦੇ ਗੋਲੇ ਡਾਂਗਾ ਦਾ ਸਿਰ ਪਾੜੇਗੇ ਜਿਵੇਂ ਕੁਝ ਸਮਾਂ ਪਹਿਲਾਂ ਸਾਡੇ ਕਿਸਾਨਾਂ ਨਾਲ ਸ਼ੰਭੂ ਬਾਰਡਰ ਤੇ ਹੋਇਆ ਤੇ ਖਨੌਰੀ ਬਾਰਡਰ ਤੇ ਹੋਇਆ ਸੀ ਉੱਚਦਾ ਇਹ ਕਹਿੰਦੇ ਭਾਜਪੀ ਨੇ ਕੀਤਾ ਹਰਿਆਣੇ ਨੇ ਕੀਤਾ ਫਲਾਣੇ ਨੇ ਕੀਤਾ ਇੱਥੇ ਕੌਣ ਹੈ ਇੱਥੇ ਪੰਜਾਬ ਪੁਲਿਸ ਕਿਦੇ ਮਤਾਤ ਹੈ ਬੋਕਰ ਵਾਲਿਆਂ ਦੇ ਭਵੰਤਮਾਨ ਦੇ ਕਿਦੇ ਮਤਾਤ ਆ ਸਾਡੇ ਕਿਸਾਨ ਕੁੱਟੇ ਗਏ ਆਪਣੇ ਹੱਕ ਮੰਗਦੇ ਕੁੱਟੇ ਗਏ ਆ आज ਸਾਡੇ ਇੱਕ ਨੌਜਵਾਨ ਦਾ ਕਤਲ ਹੋਇਆ ਉਹ ਸਸਕਾਰ ਸੀ ਲੋਕਾਂ ਨੂੰ ਨਹੀਂ ਪਹੁੰਚਣ ਦਿੱਤਾ ਗਿਆ ਪੁਲਿਸ ਨੂੰ ਪਿੰਡ ਦੀ ਸ਼ੌਣੀ ਨੂੰ ਪਿੰਡ ਨੂੰ ਪੁਲਿਸ ਸ਼ੌਣੀ ਤੇ ਤਬਦੀਲ ਕਰ ਦਿੱਤਾ ਗਿਆ ਉੱਥੇ ਹਜ਼ਾਰਾਂ ਪੁਲਸਰਾਂ ਲਾ ਦਿੱਤਾ ਗਿਆ ਮੇਰੇ ਵਰਗਿਆਂ ਨੂੰ ਘਰੇ ਨਾਲ ਬੰਦ ਕਰ ਲਿਆ ਗਿਆ ਅਮਤੋਜ ਵਰਗਿਆਂ ਨੂੰ ਘਰਾਂ ਦੇ ਵਿੱਚ ਬੰਦ ਕਰ ਲਿਆ ਗਿਆ ਉੱਥੇ ਬੰਦੇ ਸਾਡੇ ਹੋਰ ਵੀ ਘਰਾਂ 'ਚ ਤਾਲੇ ਲਏ ਗਏ ਨਹੀਂ ਨਿਕਲ ਦਿੱਤੇ ਗਏ ਇਹ ਵੀ ਖਬਰ ਆ ਰਹੀ ਹੈ ਕਿ ਹੋ ਸਕਦਾ ਭਵੰਤਮਾਨ ਇਹ ਕਹੇ ਦੇ ਸੈਂਟਰ ਸਰਕਾਰ ਨੂੰ ਇੱਥੇ ਐਮਰਜੈਂਸੀ ਲਾ ਦਿਓ ਇੱਥੇ ਰਾਸ਼ਟਰਪਤੀ ਰਾਜ ਲਾ ਦੇ ਵਿੱਚ ਆਰਮੀ ਤਾਰ ਦਿਓ ਇਹ ਸੁਣ ਨਾਲ ਹੋਣਾ ਇਹ ਆਉਣ ਵਾਲੇ ਸਮੇਂ ਚ ਬੜਾ ਸਮਾਂ ਨਹੀਂ ਪੈਂਦਾ ਕਿਉਂਕਿ ਅਸੀਂ ਤਮਾਸ਼ੀ ਵੀ ਲੋਕ ਬਣ ਚੁੱਕੇ ਆ ਬਾਈ ਅਸੀਂ ਕਿਸੇ ਪਾਣੀ ਦੇ ਮੁੱਦੇ ਤੇ ਕਿਸੇ ਕਿਸਾਨੀ ਦੇ ਮੁੱਦੇ ਤੇ ਕਿਸੇ ਮਜ਼ਦੂਰਾ ਦੇ ਮੁੱਦੇ ਤੇ ਅਸੀਂ ਇਕੱਠੇ ਨਹੀਂ ਹੋ ਸਕਦੇ ਅਸੀਂ ਨਹੀਂ ਜੁੜ ਸਕਦੇ ਅਸੀਂ ਨਹੀਂ ਉੱਠ ਸਕਦੇ ਅਸੀਂ ਨਹੀਂ ਤੁਰ ਸਕਦੇ ਕੀ ਅਸੀਂ ਅੱਜ ਜਿਹੜੇ ਸਾਡੇ ਕਿਸਾਨ ਕੁੱਟੇ ਗਏ ਆ ਇਹਦੇ ਰੋਸ ਮੁਜਾਰੇ ਵਜੋਂ ਕੀ ਅਸੀਂ ਪੰਜਾਬ ਬੰਦ ਕਰਾਂਗੇ ਕੀ ਤਿੰਨ ਤਰੀਕ ਨੂੰ ਜਿਹੜਾ ਬੁੱਢੇ ਦਰਿਆ ਦੇ ਵਿੱਚ ਡਿੱਗ ਰਿਆਂ ਜ਼ਹਿਰਾਂ ਨੇ ਜਿਨੇ ਜਵਾਕ ਮੰਦਬੁੱਧੀ ਕਰਤੇ ਜਵਾਕਾਂ ਦੇ ਗੁਰਦੇ ਫੇਰ ਕਰਤੇ ਨੌਜਵਾਨ ਕੈਂਸਰ ਨਾਲ ਮਰਨ ਲੱਗੇ ਘਰ ਘਰ ਕਾਲਾ ਪੀੜਿਆ ਫੈਲ ਗਿਆ ਸਾਰਾ ਦੱਖਣੀ ਮਾਲਵਾ ਮਰ ਗਿਆ ਗੰਗਾ ਨਗਰ ਤੱਕ ਬੀਕਰਨੇਰ ਤੱਕ ਲੋਕ ਮਰ ਚਲੇ ਕੀ ਤਿੰਨ ਤਰੀਕ ਨੂੰ ਸਾਡੇ ਵੱਲੋਂ ਦਿੱਤਾ ਗਿਆ ਸੱਦਾ ਬੁੱਡੇ ਤੇ ਰਾਜ ਪੈਂਦੀਆਂ ਕਾਲੀਆਂ ਜਰਾਂ ਨੂੰ ਬੰਦ ਕਰਨ ਲਈ ਪਹੁੰਚੋਗੇ ਕਿ ਘਰਾਂ ਦੇ ਕੁੰਡੇ ਲਾ ਕੇ ਸੋਚੋਗੇ ਵੀ ਉੱਥੇ ਕੀ ਕਰਨਾ ਹੈ ਪਰ ਚਾਹ ਨਾ ਹੋ ਜੇ ਆਹ ਨਾ ਹੋ ਜੇ ਉਹ ਨਾ ਹੋ ਜੇ ਮੈਂ ਨਹੀਂ ਰਲਾ ਪਾਉਂਦਾ ਅਸੀਂ ਚੁੱਪ ਕਰ ਜਾਾਂਗੇ ਅਸੀਂ ਤੁਹਾਨੂੰ ਆਪਣੀ ਕਦੇ ਸ਼ਕਲ ਵੀ ਨਹੀਂ ਦਿਖਾਵਾਂਗੇ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਪੰਜਾਬੀਓ ਇਹ ਗੱਲ ਦਾ ਜਵਾਬ ਮੰਗਦਾ ਹਾਂ ਤੁਹਾਡੇ ਕੋਲੋਂ ਤੁਸੀਂ ਮੈਨੂੰ ਦੱਸ ਦਿਓ ਵੀ ਭਾਈ ਸਾਡੇ ਕੋਲ ਕੋਈ ਰਾਹ ਹੈਗਾ ਆ ਸਾਡੇ ਕੋਲ ਮੋਰੀ ਹੈਗੀ ਆਹ ਰਾਹ ਹੈਗਾ ਇਹ ਅਸੀਂ ਰਾਹ ਲੰਘ ਕੇ ਇਹ ਮੋਰੀ ਦੇ ਵਿੱਚ ਨਾ ਕਿ ਅਸੀਂ ਆਪਣੇ ਆਪ ਨੂੰ ਤੇ ਆਪਣੀਆਂ ਨਸਲਾਂ ਨੂੰ ਬਚਾ ਲਾਂਗੇ ਘਰ ਦੇ ਕੁੰਡੇ ਲਾ ਕੇ ਨਹੀਂ ਬਚਣਾ ਜ਼ਹਿਰ ਤੁਹਾਡੇ دریاਵਾਂ ਚ ਪਾਤੀ ਤੁਹਾਡੇ ਪਤਨਾ ਚ ਮਿਲਾਦੀ ਧਰਤੀ ਹਟਾਂ ਪਾਜੀ ਤੁਹਾਨੂੰ ਪਾਣੀ ਨਾਲ ਹੀ ਮਾਰ ਦੇਣਾ ਕੁੰਡੇ ਲਾ ਕੇ ਨਹੀਂ ਬਚਿਆ ਜਾਣਾ ਉਹ ਪੰਜਾਬੀਓ ਘਰਾਂ ਦੇ ਵਿੱਚੋਂ ਪੰਜਾਬ ਨੂੰ ਛੱਡ ਕੇ ਘਰਾਂ ਨੂੰ ਜੁੰਦੇ ਲਾ ਕੇ ਵੀ ਨਹੀਂ ਬਚਿਆ ਜਾਣਾ ਬਾਹਰ ਨੂੰ ਭੱਜ ਕੇ ਵੀ ਨਹੀਂ ਬਚਿਆ ਜਾਣਾ ਤੁਹਾਨੂੰ ਲੱਗਦਾ ਉਹ ਮੋਰੀ ਅਸੀਂ ਲੰਘ ਜਾਾਂਗੇ ਬਾਹਰ ਨੂੰ ਭੱਜ ਜਾਾਂਗੇ ਹੁਣ ਤਾਂ ਬਾਹਰ ਵੀ ਹਾਲਾਤ ਮਾੜੇ ਹੋ ਗਏ ਹੋਏ ਹੋਂਦਾ ਕੈਨੇਡਾ ਅਮਰੀਕਾ ਆਸਟ੍ਰੇਲੀਆ ਨੇ ਕਿੱਥੇ ਭੱਜ ਜੋ ਹਾਲਾਤ ਮਾੜੀ ਮਾੜੇ ਨੇ ਤੁਸੀਂ ਆਪਣੇ ਜਵਾਕਾਂ ਨੂੰ ਬਚਾਉਣ ਲਈ ਬਾਹਰ ਗਏ ਸੀ ਨਾ ਆਪਣਾ ਭਵਿੱਖ ਬਚਾਉਣ ਲਈ ਗਏ ਸੀ ਨਾ ਛੋੜੇ ਜਵਾਕਾਂ ਦੇ ਨਾਲ ਗੇ ਬਣਾ ਰਹੇ ਆ ਜੈਂਡਰ ਚੇਂਜ ਕਰਾਈ ਜਾਂਦੇ ਆ ਛੋੜੇ ਜਵਾਕਾਂ ਨੂੰ ਸਮਲਿੰਗੀ ਬਣਾਈ ਜਾਂਦੇ ਆ ਛੋੜੇ ਜਵਾਕਾਂ ਨੂੰ ਕੁੱਤੇ ਬਿੱਲੀਆਂ ਦੀ ਪੜ੍ਹਾਈ ਪੜ੍ਹਾਈ ਜਾਂਦੀ ਆ ਸਕੂਲਾਂ 'ਚ ਕਿੱਥੇ ਬਚੋਗੇ ਓਏ ਉਹ ਛੋੜੇ ਜਿਹੜੇ ਅੱਜ ਤੋਂ 30-30 ਸਾਲ ਚੱਲ ਚੱਲ ਸਰ ਪਹਿਲਾਂਗੇ ਕੁੜੀਆਂ ਮੁੰਡਿਆਂ ਨੇ ਗੋਰਿਆਂ ਗੋਰੀਆਂ ਕਾਲਿਆਂ ਕਾਲੀਆਂ ਨਾਲ ਵਿਆਹ ਕਰਾ ਕੇ ਟੱਪ ਗਏ ਓਏ ਨਾ ਛੋਡੇ ਜਵਾਕ ਪੱਲੇ ਰਹਿ ਨਾ ਛੋਡੇ ਪੈਸਾ ਪੱਲੇ ਰਿਹਾ ਨਾ ਪੰਜਾਬ ਪੱਲੇ ਰਿਹਾ ਨਾ ਪਛਾਣ ਪੱਲੇ ਰਹੀ ਨਾ ਬੋਲੀ ਪੱਲੇ ਰਹੀ ਉਹ ਨਾ ਕੁਝ ਵੀ ਛੋਡੇ ਪੱਲੇ ਨਹੀਂ ਰਿਹਾ ਓਏ ਕਿਵੇਂ ਮੈਨੂੰ ਦੱਸ ਦਿਓ ਮੈਂ ਬੋਲਣਾ ਛੱਡ ਦੂੰਗਾ ਭਾਈ ਮੈਂ ਕਲਪਨਾ ਛੱਡ ਦੂੰਗਾ ਮੈਂ ਲਪਣਾ ਛੱਡ ਦੂੰਗਾ ਮੈਂ ਨਿਕਲਣਾ ਛੱਡ ਦੂੰਗਾ ਮੈਂ ਆਉਦੀ ਖੇਤੀ ਕਰਨੀ ਸ਼ੁਰੂ ਕਰ ਦੂੰਗਾ ਕਦੇ ਮੈਂ ਛੱਕਣ ਨਹੀਂ ਦਿਖਾਉਂਦਾ ਆਪਾਂ ਫੌਂਟ ਛੜਦਾਂਗੇ ਪਰ ਵੀ ਚੱਕੇ ਯਾਰ ਮੈਨੂੰ ਵੀ ਕੋਈ ਰਾਹ ਦੱਸ ਦੇ ਵੀ ਲੱਖਾ ਸਿਆ ਸਾਡੇ ਕੋਲੇ ਆਹ ਰਾਹ ਹੈਗਾ ਬਾਈ ਅਸੀਂ ਆਹ ਰਾਹ ਤੇਰੇ ਨਾਲ ਤੂੰ ਵੀ ਸਾਡੇ ਨਾਲ ਆ ਜਾ ਮੈਂ ਉਹ ਰਾਹ ਤੁਹਾਡੇ ਨਾਲ ਹੋ ਜਾਊਗਾ ਬਾਈ ਓਏ ਉਹ ਹੱਥ ਬਣਾ ਲਓ ਜੜਾ ਲਓ ਹੱਥ ਬਹੁਤ ਓਏ ਓਏ ਕੁਛ ਨਹੀਂ ਓਏ ਇੱਥੇ ਜੇ ਆਈ ਤੁਸੀਂ ਬੈਠੇ ਰਹੇ ਨਾ ਆ ਲਾ ਕੇ ਮਿਲਟਰੀਆਂ ਸੀਆਰਪੀਆਂ ਆਰਮੀਆਂ ਆਗਮਨ ਚੱਕ ਕੇ ਬੰਦ ਕਰ ਦੇਣਗੇ ਸੋਨੂ ਘਰਾਂ 'ਚ ਬੰਦ ਕਰ ਦੇਣਗੇ ਫਿਰ ਜੋ ਮਰਜ਼ੀ ਕਰੀ ਜੋ ਫਿਰ ਤੁਹਾਡਾ ਨਾ ਜ਼ਮੀਨ ਨਾ ਪਾਣੀ ਨਾ ਕਿਸਾਨੀ ਨਾ ਮਜ਼ਦੂਰੀ ਨਾ ਬੋਲੀ ਨਾ ਕੋਈ ਹੋਰ ਕੱਖ ਵੀ ਨਹੀਂ ਬਚਣਾ ਹੋਏ ਨਾ ਨਸਲਾਂ ਨਾ ਫਸਲਾਂ ਨਾ ਇਚਟਾ ਰੁਕੇ ਕੱਖ ਨਹੀਂ ਹੋਣਾ ਅੱਜ ਦੀ ਘਟਨਾ ਸੀਰਾ ਮੁੰਡਾ ਜੋਗੇ ਤੋਂ ਸੀਰਾ ਸਿੰਘ ਲਗਾਤਾਰ ਕਾਇਸ ਸਾਦੁੱਲਾ ਹੀ ਲੜਦਾ ਆ ਰਿਹਾ ਹੈ ਜੱਟਿਆਂ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਅੱਜ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਜਿੱਤੇ ਰਾਠੀਗਾ ਲਾ ਕੇ ਉਹ ਸੜਕ ਤੇ ਰੱਖੀ ਬੈਠਾ ਹੈ ਅੱਜ ਸਾਰਾ ਪਿੰਡ ਆ ਗਿਆ ਅਕਲੀਆ ਸਾਰਾ ਪਿੰਡ ਸੜਕ ਤੇ ਆ ਕੇ ਬਹਿ ਗਿਆ ਜਿੱਦੇ ਮੁੰਡਾ ਮਰ ਗਿਆ ਉਹਦੇ ਆ ਕੇ ਬਹਿ ਗਏ ਜਿੱਦੇ ਸੀਰਾ ਬਾਰਡਰ ਵਾਸਤੇ ਚੜਿਆ ਵਾ ਸੀਗਾ ਚਿੱਟੇ ਨੂੰ ਰੋਕਣ ਖਾਤਰ ਉਹਦੇ ਉਹਦੇ ਕੋਲੇ 50 ਬੰਦੇ ਵੀ ਉੱਠ ਕੇ ਗਏ ਇਹਦਾ ਮਤਲਬ ਅਸੀਂ ਮਰੇ ਭਾਲ ਦੇ ਵਿੱਚ ਸਾਡਾ ਕੋਈ ਨੌਜਵਾਨ ਮਰੇ ਸਾਡੇ ਪੁੱਤ ਧੀਆ ਮਰਨ ਅਸੀਂ ਉਹਦੇ ਉੱਠਾਂਗੇ ਉਹਦੇ ਜਾਗਾਂਗੇ ਸਾਡਾ ਦਿਮਾਗ ਨਹੀਂ ਘੁੰਮਿਆ ਰਾਤ ਨੂੰ ਨੀਂਦ ਨਹੀਂ ਆਉਂਦੀ ਪਾਸੇ ਮਾਰਦੇ ਨਹੀਂ ਨੀ ਰਾਤ ਨੱਕ ਜਾਂਦੀ ਆ ਵੀ ਬਣੂ ਕੀ ਹੋਊਗਾ ਕੀ ਇਹ ਨਹੀਂ ਵੀ ਲੋਕਾਂ ਨੂੰ ਪਤਾ ਨਹੀਂ ਸਾਰੇ ਲੋਕਾਂ ਨੂੰ ਪਤਾ ਹੈ ਜਾਗਰਤੀਆਂ ਲੋਕਾਂ 'ਚ ਦਿਮਾਗ ਰੋਸ਼ਨਾ ਲੋਕਾਂ ਦਾ ਸਾਰੀਆਂ ਘਟਨਾਵਾਂ ਬਾਰੇ ਪਤਾ ਪਾਣੀਆਂ ਬੋਲੀਆਂ ਬਾਰੇ ਕਿਸਾਨਾਂ ਮਜ਼ਦੂਰਾਂ ਬਾਰੇ ਸਭ ਪਤਾ ਹੈ ਓਏ ਆ ਵੋਟਾਂ ਨੰਗੀਆਂ ਓਏ ਨਾ ਕਿਸਾਨੀ ਦਾ ਮੁੱਦਾ ਨਾ ਬੋਲੀ ਦਾ ਮੁੱਦਾ ਨਾ ਨਸ਼ੇ ਦਾ ਮੁੱਦਾ ਨਾ ਪਾਣੀ ਦਾ ਮੁੱਦਾ ਨਾ ਪਾਣੀ ਚ ਪੈਂਦੀਆਂ ਜ਼ਹਿਰਾਂ ਦਾ ਮੁੱਦਾ ਨਾ ਪ੍ਰਵਾਸ ਦਾ ਮੁੱਦਾ ਨਾ ਕਿਸੇ ਗਰੀਬ ਦਾ ਮੁੱਦਾ ਨਾ ਕਿਸੇ ਰੋਜ਼ਗਾਰ ਦਾ ਮੁੱਦਾ ਨਾ ਕਾਦੇ ਮੁੱਦੇ ਸੀ ਹੋਏ ਮੈਂ ਚੰਗਾ ਮੈਂ ਚੰਗਾ ਉਹ ਮਾੜਾ ਮੈਂ ਚੰਗਾ ਉਹ ਮਾੜਾ ਮੈਂ ਆ ਕਰ ਦੂੰ ਮੈਂ ਬਾਹ ਕਰ ਦੂੰ ਚੁਟਕਲੇ ਕਹਾਣੀਆਂ ਆਹ ਕੁਝ ਚੱਲਿਆ ਹੋਵੇ ਉਹ ਅਸੀਂ ਜੁੱਤੀਆਂ ਚੜਦੇ ਆਏ ਨਗਦਾਰਾਂ ਲੀਟਰ ਜੁੱਤੀਆਂ ਚੱਟ ਲੋਕ ਆਉਂਦੇ ਆਏ ਅਸੀਂ ਚੱਪਲ ਚੱਤ ਨਾਲ ਚੱਟ ਲੋਕ ਆਏ ਸੀ ਲੋਕ ਸਭਾ ਵਿਧਾਨ ਸਭਾ ਸਰਪੰਚੀ ਜਿਮਣੀ ਕੋਈ ਵੋਟਾਂ ਦੱਸ ਦੋ ਲੋਕਾਂ ਦਾ ਮੁੱਦਾ ਪੰਜਾਬ ਦਾ ਮੁੱਦੇ ਦੇ ਕੋਈ ਚੋਣ ਲੜੀ ਗਈ ਹੋਵੇ ਉਹ ਸਭ ਤੋਂ ਮਾਰਸ਼ਲ ਕਾਮ ਓਏ ਲੜਨ ਵਾਲੀ ਕਾਮ ਸੰਘਰਸ਼ ਕਰਨ ਵਾਲੀ ਕਾਮ ਉਹ ਸਭ ਤੋਂ ਨਖਿੱਧ ਕਾਮ ਬਣ ਗਿਓ ਘਰਾਂ 'ਚ ਵੜ ਕੇ ਬਹਿ ਗਏ ਹੱਦ ਹੋ ਗਈ ਯਾਰ ਜਾਣ ਤੋਂ ਬਾਅਦ ਮੇਲੇ ਮਨਾਈ ਜਾਓ ਵਰਸ਼ੀਆਂ ਮਨਾਈ ਜਾਓ ਕੀ ਫਾਇਦਾ ਯਾਰ ਜਿਉਂਦੇ ਜੀ ਬੰਦੇ ਦੀ ਗੱਲ ਨਹੀਂ ਸੁਣਨੀ ਤਾਂ ਸਾਡੇ ਵਰਗਾਂ ਨੂੰ ਚੱਕ ਕੇ ਬੰਦ ਕਰ ਦੇਣਗੇ ਕੋਈ ਨਾ ਕੋਈ ਇਲਜ਼ਾਮ ਮੜ ਕੇ ਫੇ ਠੀਕ ਹੈ ਮਗਰੋਂ ਸੋਚੀ ਜਾਓ ਬੰਦਾ ਚੰਗਾ ਸੀ ਉਦੋਂ ਵੀ ਨਿਕਲਣਾ ਸੀ ਤੋੜੋ ਇਹ ਡਰ ਦਾ ਮਾਹੌਲ ਨੂੰ ਖਤਮ ਕਰੋ دہشت ਨੂੰ ਖਤਮ ਕਰੋ ਇਹ ਇਹ ਡਰ ਘੇਰੇ ਨੂੰ ਤੋੜ ਕੇ ਡਰ ਦੇ ਘੇਰੇ ਨੂੰ ਦਹਿਸਤ ਦੇ ਘੇਰੇ ਨੂੰ ਤੋੜ ਕੇ ਨਿਕਲੋ ਇਹ ਪੰਜਾਬ ਦੀ ਆਪਣੀਆਂ ਨਸਲਾਂ ਲਈ ਓਏ ਉਹ ਪੰਜਾਬੀਓ ਨੇ ਯਾਦ ਰੱਖਿਓ ਮੇਰੀ ਗੱਲ ਓਏ ਉਹ ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਕਾਤਲ ਲੋਕ ਹੋਵੋਗੇ ਕਾਤਲ ਲਿਖ ਲਓ ਮੈਂ ਤੁਗਲ ਦੇ ਤੁਹਾਡੀਆਂ ਮਾੜੀਆਂ ਮੋਟੀਆਂ ਬੱਚੀਆਂ ਖੁੱਚੀਆਂ ਨਸਲਾਂ ਨੇ ਲਹਣਤਾ ਪਾਉਣ ਜਾਣ ਕਿ ਸਾਡੇ ਲੋਕ ਜਦੋਂ ਪਾਣੀਆਂ ਦੀ ਗੱਲ ਆਈ ਬੋਲੀ ਦੀ ਗੱਲ ਆਈ ਧਰਤੀ ਬਚਾਉਣ ਦੀ ਗੱਲ ਆਈ ਨਸਲਾਂ ਫਸਲਾਂ ਬਚਾਉਣ ਦੀ ਗੱਲ ਆਈ ਸਾਡੇ ਲੋਕ ਘਰਾਂ ਦੇ ਕੁੰਡੇ ਲਾ ਕੇ ਬਹਿ ਗਏ ਲੜਨ ਵਾਲੇ ਲੋਕ ਹੋ ਕੇ ਦਿੰਦੇ ਸੀ ਕਾਰ ਦੇ ਸੀ ਬੰਗਾਰ ਦੇ ਸੀ ਵੀ ਆਓ ਮੇਰੇ ਲੋਕੋ ਉੱਠੋ ਵੇ ਅਸੀਂ ਨਹੀਂ ਉੱਠੇ ਸਾਡੇ ਵੱਡ ਬਡੇਰੇ ਬੋਇਦਲ ਬਣ ਗਏ ਕੈਰ ਬਣ ਗਏ ਘਰਾਂ ਚ ਕੁੰਡੇ ਲਾ ਕੇ ਬੈ ਗਏ ਆਜੋ ਭਾਈਓ ਆਜੋ ਬੇਨਤੀ ਆ ਆ ਸੋਚ ਲਓ ਖੜੋ ਸਾਡੇ ਕਿਸਾਨਾਂ ਨਾਲ ਅੱਜ ਜਿਹੜਾ ਲਾਠੀ ਚਾਰਜ ਹੋਇਆ ਨਾ ਅੱਜ ਸਿਰ ਗੜ ਅਗਰਾਹਾ ਜੁਨੀਅਨ ਦੇ ਉੱਤੇ ਖੜੋ ਉਹਨਾਂ ਦੇ ਰਾਹ ਜਾ ਕੇ ਅੱਜ ਪੰਜਾਬ ਦੇ ਲੋਕੋ ਬੱਚਾ ਬੱਚਾ ਬੱਚੀ ਬੱਚੀ ਢੋਦੇ ਉੱਥੇ ਸਾਡੀਆਂ ਮਾਵਾਂ ਪੈਣਾ ਕੱਲਾ ਕੱਲਾ ਬੰਦਾ ਉਹਨਾਂ ਦੀ ਕਾਲ ਤੇ ਪਹੁੰਚੇ ਕੋਈ ਯੂਨੀਅਨ ਨਾਲ ਜੁੜਿਆ ਕੋਈ ਨਹੀਂ ਜੁੜਿਆ ਕੋਈ ਸਿੱਧੂਪੁਰ ਨਾਲ ਜੁੜਿਆ ਕੋਈ ਡੱਲੇਵਾਲ ਨਾਲ ਜੁੜਿਆ ਕੋਈ ਡਕੌਂਦੇ ਨਾਲ ਜੁੜਿਆ ਕੋਈ ਕ੍ਰਾਂਤੀਕਾਰੀ ਜਿਸਨਾ ਮਰਜ਼ੀ ਜੁੜੇ ਹੋ ਪਰ ਇਹ ਮਸਲੇ ਤੇ ਇਕੱਠੇ ਹੋ ਜੋ ਬਈ ਇਕੱਠੇ ਹੋ ਜੋ 26 ਜਨਵਰੀ ਨੂੰ ਸੋਡਾ ਬਜ਼ੁਰਗ ਆਗੂ ਡੱਲੇਵਾਲ ਜਜੀਤ ਸਿੰਘ 26 ਜਨਵਰੀ ਆ ਗਈ 26 ਨਵੰਬਰ ਨੂੰ ਆ 26 ਆਹੀ ਜਿਹੜੀ ਆ ਗਈ ਪਰਸੋਂ ਚੌਥੇ 26 ਤਰੀਕ ਨੂੰ 75 ਸਾਲ ਦਾ ਬੰਦਾ 78 ਸਾਲ ਦਾ ਬਜ਼ੁਰਗ ਕੈਂਸਰ ਦਾ ਮਰੀਜ਼ ਡੱਲੇ ਵਾਲ ਮਰਨ ਵਰਤ ਤੇ ਬੈਠ ਰਿਹਾ ਸੋਡੀਆਂ ਨਸਲਾਂ ਫਸਲਾਂ ਸੋਡੀਆਂ ਜ਼ਿੰਦਗੀਆਂ ਨੂੰ ਬਚਾਉਣ ਲਈ ਸੋਡੀਆਂ ਜ਼ਮੀਨਾਂ ਨੂੰ ਬਚਾਉਣ ਲਈ ਦੇਖੂਗਾ ਕਿੰਨੇ ਕ ਪਹੁੰਚੋਗੇ ਉੱਥੇ ਖੜੋ ਉੱਥੇ ਵੀ ਜਾ ਕੇ ਖਲੋ ਜਾ ਕੇ ਮਹਾਲੀ ਕੌਮਨ ਸਾਹ ਮੋਰਚਾ ਲੱਗਾ ਉਹ ਸੋਡੀਆਂ ਖਾਤਰ 30-30 ਸਾਲ ਜ਼ਿੰਦਗੀਆਂ ਦੇ ਗਾਲ ਤੇ ਉਹ ਜੇਲਾ ਚ ਕਾਲ ਕੋਠੜੀਆਂ ਚ ਉਹ ਕੌਮਨ ਸਾਹ ਮੋਰਚੇ ਨੂੰ 2 ਸਾਲ ਹੋ ਗਏ ਲੋਕੋ ਉਹ 13000 ਪੰਜਾਬ ਦਾ ਪਿੰਡ ਆ ਉਹ ਇੱਕ ਬੰਦਾ ਵੀ ਪਿੰਡ ਚੋਂ ਨਿਕਲ ਕੇ ਵਾਰੀ ਨਾਲ ਇੱਕ ਦੰਦੇ ਵਿੱਚ ਇੱਕ ਬੰਦਾ ਇੱਕ ਪਿੰਡ ਚੋਂ 13000 ਬੰਦੇ ਦਾ ਇਕੱਠ ਹਸਾ ਦਾ ਮੋਰਚਾ 13000 ਬੰਦੇ ਦਾ ਪਰ ਨਹੀਂ ਹੋਇਆ ਉਹ ਅਸੀਂ ਕਿੱਡੇ-ਕੱਡੇ ਮੋਰਚੇ ਜੱਜੋ ਦਾ ਮੋਰਚਾ ਗੁਰੂ ਕੇ ਬਾਗ ਦਾ ਮੋਰਚਾ ਕਿੱਡੇ-ਕੱਡੇ ਮੋਰਚੇ ਅਸੀਂ ਲਾਉਂਦੇ ਰਹੇ ਆ ਚਾਬੀਆਂ ਦਾ ਮੋਰਚਾ ਇਹ ਲੰਮੇ ਚੱਲਣ ਵਾਲੇ ਮੋਰਚੇ ਅਸੀਂ ਫਤਿਹ ਕਰਦੇ ਰਹੇ ਆ ਓਏ ਉਹਨਾਂ ਲੋਕਾਂ ਜਨੀ ਜਾਗਰਤੀ ਨਹੀਂ ਸੀ ਕੋਈ ਪ੍ਰਚਾਰ ਨਹੀਂ ਸੀ ਕੁਝ ਸਾਧਨ ਨਹੀਂ ਸੀ ਪ੍ਰਚਾਰ ਦੇ ਕੁ ਸੁਨੇਹਾ ਨਹੀਂ ਦਿੱਤਾ ਜਾਂਦਾ ਸੀ ਫਿਰ ਵੀ ਲੋਕ ਆਪਣੇ ਕਰਦਾਰਾਂ ਨੂੰ ਜਿਉਂਦੇ ਰੱਖ ਕੇ ਉਹਨਾਂ ਮੋਰਚਿਆਂ ਨੂੰ ਸਾਡੇ ਲੋਕਾਂ ਨੇ ਫਤਿਹ ਕਰ ਦਿੱਤਾ ਓਏ ਅੱਜ ਸਾਡੇ ਕਰਦਾਰ ਕਿੱਥੇ ਚਲੇ ਗਏ ਸਾਡੀਆਂ ਜ਼ਮੀਰਾਂ ਅਰਥਾਂ ਕਿੱਥੇ ਚਲੀਆਂ ਗਈਆਂ ਪੰਜਾਬੀਓ ਸੁਆ ਮੇਰਾ ਵੀ ਰੱਬ ਦਾ ਵਾਸਤਾ ਯਾਰ ਖੜਗੇ ਸੀ ਸਾਡੇ ਲੜਨ ਵਾਲੇ ਲੋਕਾਂ ਨਾਲ ਫਿਰ ਇਹ ਲਾਂਭਾਂ ਦੇਗੇ ਵੀ ਕੋਈ ਲੜਨ ਵਾਲਾ ਦਾ ਬੱਚਾ ਹੀ ਨਹੀਂ ਖੜੀਏ ਕਿਹਦੇ ਨਾਲ ਅੱਜ ਤਾਂ ਹੈਗੇ ਨੇ ਥੋੜੇ ਕਿਸਾਨ ਆਗੂ ਨੇ ਆ ਕਾਲੇ ਪਾਣੀਆਂ ਦੇ ਮੋਰਚੇ ਦੀ ਟੀਮ ਐ ਤੁਹਾਡੇ ਅੱਗੇ ਲੱਗੇ ਹੋਏ ਲੋਕ ਹੈਗੇ ਅਜੇ ਤੱਕ ਖੜ ਜੋ ਭਰਾਵੋ ਅਜੇ ਤੱਕ ਜੁੜ ਜੋ ਆ ਤੁਹਾਡੇ ਡਾਂਗਾ ਮਾਰ ਰਿਹਾ ਆ ਮਾਸਟਰ ਦਾ ਮੁੰਡਾ ਡਾਂਗਾ ਮਾਰ ਰਿਹਾ ਅਜ ਕਿਸਾਨਾਂ ਦੇ ਉਹ ਯੂਨੀਵਰਸਿਟੀ ਦੇ ਵਿੱਚ ਸਾਡੇ ਵਿਦਿਆਰਥੀ ਕੁੱਟੇ ਜਾ ਰਹੇ ਆ ਪੰਜਾਬ ਚ ਚੰਡੀਗੜ੍ਹ ਦੇ ਵਿੱਚ ਸਾਡੀਆਂ ਕੁੜੀਆਂ ਦੀਆਂ ਗੁੱਤਾਂ ਪੱਟੀਆਂ ਜਾਂਦੀਆਂ ਉਹ ਵੀ ਬੰਦਿਆਂ ਦੁਆਰਾ ਕੁੱਟੀਆਂ ਜਾਂਦੀਆਂ ਪੁਲਿਸ ਦੇ ਬੰਦਿਆਂ ਦੁਆਰਾ ਉੱਥੇ ਬੁੜੀ ਪੁਲਿਸ ਵਾਲੀਆਂ ਨਹੀਂ ਸੀਂਗਾ ਆ ਸਾਡੇ ਪਿੱਛਰ ਮੁੰਡੇ ਕੁੜੀਆਂ ਰੋਜ਼ ਪੱਗਾਂ ਲੈਂਦੀਆਂ ਨੇ ਗੁੱਤਾਂ ਪੱਟੀਆਂ ਦੀਆਂ ਜਾਂਦੀਆਂ ਨੇ ਚੁੰਨੀਆਂ ਪਾੜਦੀਆਂ ਜਾਂਦੀਆਂ ਨੇ ਕਿਰੀਸਾ ਜਾਂਦਾ ਸੜਕਾਂ ਤੇ ਓਏ ਉਹ ਕਿਹੜਾ ਕਿਹੜਾ ਛੋਡੇ ਕੋਲੇ ਕਿਹੜਾ ਪੱਕ ਛੋਡਾ ਸਹੀ ਆ ਹਰ ਛੋਡਾ ਚਾਰਸ ਪੇਰੋਂ ਛੋਡੇ ਤੱਤੀਆਂ ਹਵਾਵਾਂ ਧੀਆਂ ਨੇਰੀਆਂ ਚੜ ਕੇ ਆ ਰਹੀਆਂ ਨੇ ਆਪਾਂ ਫੇਰ ਵਿੱਚ ਬੋ ਬੈਠੇ ਜਿਹੜਾ ਕਹਿੰਦਾ ਧਰਨੇ ਨਹੀਂ ਲੱਗਣ ਦਊਗਾ ਉਹ ਡਾਂਗਾ ਭਰਉਣ ਲੱਗ ਗਿਆ ਥਰੂ ਗੈਸ ਭਰਉਣ ਲੱਗ ਗਿਆ ਰਬੜ ਦੀਆਂ ਗੋਲੀਆਂ ਮਾਰਨ ਲੱਗ ਗਿਆ ਸਿਰ ਪਾੜਨ ਲੱਗ ਗਿਆ ਕਿਸਾਨਾਂ ਦੇ ਤੇ ਆਪ ਦੇਖਿਓ ਕੱਲ ਨੂੰ ਨਤੀਜਾ ਆਉਣਾ ਹੈ ਜਿਮਨੀ ਚੋਣਾ ਦਾ ਚਾਲਾਂ ਦੇ ਵਿੱਚੋਂ ਐ ਨਹੀਂ ਪਤਾ ਚਾਰੇ ਪਤਾ ਨਹੀਂ ਤਿੰਨ ਜੇ ਨਾ ਤੁਸੀਂ ਨਾ ਲੋਕਾਂ ਦੀ ਝੋਲੀ ਪਾਣਾ ਆਜੋ ਭਾਈ 3 ਦਸੰਬਰ ਨੂੰ ਸੋਡੀ ਪਰਖ ਦੀ ਘੜੀ ਹੈ ਤੇ ਨਹੀਂ ਫਿਰ ਮੋਢੇ ਚੱਕਿਆ ਹੋਇਆ ਜਵਾਕ ਜਦੋਂ ਹਸਪਤਾਲ ਜਾਵਾਂਗੇ ਮੈਂ ਨਹੀਂ ਕਹਿੰਦਾ ਪ੍ਰਮਾਤਮਾ ਹਰ ਬੰਦੇ ਹਰ ਬੱਚੇ ਹਰ ਮਾਂ ਪੈਣ ਨੂੰ ਤੰਦਰੁਸਤੀ ਬਖਸ਼ੇ ਯਾਰ ਲੰਮੀਆਂ ਉਮਰਾਂ ਮਾਣੋ ਜਵਾਨੀਆਂ ਮਾਣੋ ਪਰ ਜਦਦੇ ਬੱਚਾ ਚੱਕ ਕੇ ਜਵਾਕ ਚੱਕ ਕੇ ਡਾਕਟਰ ਕੋਲੇ ਫਿਰਦੇ ਹੋਏ ਨਾ ਕਿ ਡਾਕਟਰ ਸਾਹਿਬ ਸਾਡੇ ਜਵਾਕ ਨੂੰ ਨਹੀਂ ਪਤਾ ਕੀ ਹੋ ਗਿਆ ਪਤਾ ਨਹੀਂ ਲੱਗ ਰਿਹਾ ਬਿਮਾਰੀ ਕਿਹੜੀ ਹੋ ਗਈ ਕਿਉਂਕਿ ਪਾਣੀ ਨਾਲ ਹੋਣੀ ਹੈ ਬਾਈ ਛੋੜੇ ਪਾਣੀ ਜੁਰੇਨੀਅਮ ਆ ਗਿਆ ਬਾਈ ਚੈੱਕ ਕਰਾ ਲੋ ਧਰਤੀ ਹੇਠਾਂ ਚੈੱਕ ਕਰਾ ਲੋ ਦਰਿਆ ਮਾਂ ਨਹਿਰਾਂ ਕਸੀਆਂ ਸੂਆਂ ਦਾ ਜਰੇਦੀਮ ਆ ਗਿਆ ਥੋੜੇ 15 ਸਾਲ ਦਾ ਪਾਣੀ ਤੁਹਾਡੇ ਕੋਲ ਧਰਤੀ ਹੇਠਾਂ ਰਹਿ ਗਿਆ ਉਹ ਦੋ ਟੋਟੇ ਪੈ ਗਿਓ ਐਤਕੀ ਦੋ ਟੋਟੇ ਬੋਰਾਾਂ ਚ ਓਏ ਦੋ ਟੋਟੇ ਉਹ ਪੀਣ ਵਾਲੇ ਪਾਣੀ ਨੂੰ ਵੀ ਤਰਸੋਂਗੇ ਓਏ ਚੂਲੀ ਪਾਣੀ ਨੂੰ ਵੀ ਤਰਸੋਂਗੇ ਕਿਹੜੀਆਂ ਫਸਲਾਂ ਨੂੰ ਗੱਲ ਕਰਦੇ ਹੋ ਪਾਣੀ ਇਹ ਤੁਸੀਂ ਸੰਭਲ ਜੋ ਏ ਆਜ ਉੱਠ ਖੜੋ ਚਿੰਤਾ ਕਰੋ ਲਾ ਕੇ ਹੱਥ ਨੇ ਪੈਗ ਤੇ ਖਾਗਦ ਦਾ ਰੋਟੀਆਂ ਸਾਗ ਨਾਲ ਸੌ ਜਾਂਦੇ ਨੇ दारू ਛੱਡ ਦਿਓ ਛੱਡ ਦਿਓ ਮੁਫਤੀਆਂ ਪੀਣੀਆਂ ਓਏ ਆ ਸਰਪੰਚੀ ਚ 20 ਵੀ 30 ਲੱਖ ਦੀਆਂ दारुਆਂ ਪੀ ਕੇ ਸਰਪੰਚ ਚੁਣਿਆ ਤੇ ਪਿੰਡ ਕਹਿੰਦੇ ਨਸ਼ੇ ਤੋਂ ਅਸੀਂ ਮੁਕਤ ਕਰ ਦੇਣੀ ਆ ਪਿੰਡ ਨਸ਼ਾ ਮੁਕਤ ਕਰ ਦੇਣੀ ਆ ਵਾਹ ਤੁਹਾਡੇ ਪੰਜਾਬੀਓ ਮੰਨ ਕੇ ਸੁਣੋ